ਹੁਣ ਮੇਰੀ ਗੱਲ ਇਹ
ਕਿਹੜਾ ਹਲਕਾ ਕਿਹੜਾ ਹੈ?
ਇਹ ਆਪਣਾ ਹੀ ਸੁਲਤਾਨਪੁਰ ਹੈ। ਇੱਥੇ ਤਿੰਨ ਪੰਚਾਇਤਾਂ ਜੀ, ਬਾਊਪੁਰ ਜਦੀਦ।
ਤੇ ਇਧਰਲੇ ਪਾਸੇ ਕਿਹੜਾ ਸੁਲਤਾਨਪੁਰ ਦੇ ਵਿੱਚ?
ਇਹ ਟਾਪੂ ਨੁਮਾ
ਇਸ ਤੋਂ ਬਾਅਦ ਆ ਜੀ ਮਾਝੇ ਦੀ।
ਮਾਝੇ ਦਾ ਸ਼ੁਰੂ ਹੋ ਜਾਣਾ।
ਤਰਨ ਤਾਰਨ।
ਹਾਂਜੀ, ਅਸੈਂਬਲੀ।
ਪਰ ਪ੍ਰਧਾਨ ਜੀ, ਇਹ ਨਾ ਜਿਹੜਾ ਚੋਹਲਾ ਸਾਹਿਬ ਦਾ ਜਿਹੜਾ ਅੱਗੇ ਪੁਲ ਬਣਾਉਣਾ ਸੀ ਆਪਾਂ, ਉਹ ਆਪਣਾ ਜਿਹੜਾ ਰਹਿ ਗਿਆ ਸੀ ਪ੍ਰੋਜੈਕਟ। ਫਿਰ ਇਹ ਮਾਝਾ ਦੁਆਬਾ ਜੁੜ ਜਾਣਾ ਸੀ ਇਹਦੇ 'ਚ।
ਦਰਿਆ ਦੇ ਕੰਢੇ ਤੇ ਖੜਾ ਹੈ। ਦੇਖੋ ਕਿੰਨਾ ਜਿੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਕੋਲੇ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ ਰਿਲੀਫ ਫੰਡ ਤੋਂ ਕੱਢ ਕੇ ਪੈਸਾ ਤੇ ਅਸੀਂ ਲੋਕਾਂ ਨੂੰ ਦੇ ਦਿੰਦੇ ਸੀ ਤੇ ਇੱਥੇ ਇੰਤਜ਼ਾਮ ਕਰਦੇ ਸੀ। ਇੱਥੇ ਲੋਕ, ਮੈਂ ਉੱਥੇ ਜਾ ਰਿਹਾ ਬੰਦ ਤੇ ਅੱਗੇ ਵੀ, ਜਿੱਥੇ ਲੋਕ ਆਪਣੇ ਕੋਲੋਂ ਪੈਸਾ ਲਾ ਕੇ ਬੰਦ ਕਰ ਰਹੇ ਆ। ਦੇਖੋ, ਸਰਕਾਰਾਂ ਦੀ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਇੱਕ ਤਾਂ ਉਹਨਾਂ ਨੂੰ ਇਮੀਡੀਏਟਲੀ ਇੱਥੇ ਲੋੜ ਹੈ ਵੱਡੀ ਇਕਵਿਪਮੈਂਟ ਦੀ, ਇਰੀਗੇਸ਼ਨ ਡਿਪਾਰਟਮੈਂਟ ਦੀਆਂ ਵੱਡੀਆਂ ਇਕਵਿਪਮੈਂਟ ਦੀਆਂ, ਤੇ ਨਾਲੇ ਉੱਥੇ ਜੇ ਖੁੱਲਾ ਪੈਸਾ ਦੇ ਕੇ, ਇੱਕ ਤਾਂ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਹੈ, ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਦੇਖੋ, ਜੇ ਇਰੀਗੇਸ਼ਨ ਡਿਪਾਰਟਮੈਂਟ ਤੇ ਹੋਰ ਸਾਰੇ ਡਿਪਾਰਟਮੈਂਟ ਰਲ ਜਾਣ, ਲੋਕਾਂ ਨਾਲ ਸਹਿਯੋਗ ਲੈ ਕੇ, ਤੇ ਜਿਹੜੀ ਵੱਡੀ ਸਮੱਸਿਆ ਆ ਸਾਰੀ ਹੱਲ ਹੋ ਸਕਦੀ ਹੈ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੈਂ ਤੁਹਾਨੂੰ ਸਹੀ ਦੱਸਾਂ, ਪਰ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ ਵਿਚਾਰਿਆਂ ਦੀਆਂ ਜ਼ਿੰਦਗੀਆਂ। ਇੱਕ ਫਸਲ ਖਰਾਬ ਹੋ ਜੇ ਨਾ, 2-3 ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ। ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੇ ਇਹਨਾਂ ਭਰਾਵਾਂ ਨਾਲ ਸਾਥ ਦਈਏ।